ਭਾਰਤ ਦੇ ਵਿੱਚ ਕਿਸੇ ਸੂਬੇ ਦੀ ਜਾਂ ਕਿਸੇ ਸੂਬੇ ਦੀ ਰਾਜਧਾਨੀ ਦੀ ਜੇਕਰ ਚੰਡੀਗੜ੍ਹ ਨੂੰ ਕੇਂਦਰ ਸਹਾਇਕ ਪ੍ਰਦੇਸ਼ ਮੰਨੀਏ ਤਾਂ ਵੀ ਤੇ ਜੇਕਰ ਅਸੀਂ ਪੰਜਾਬ ਦੀ ਰਾਜਧਾਨੀ ਮੰਨ ਲਈਏ ਤਾਂ ਵੀ ਅੰਗਰੇਜ਼ੀ ਭਾਸ਼ਾ ਭਾਰਤ ਦੇ ਕਿਸੇ ਸੂਬੇ ਦੀ ਜਾਂ ਕਿਸੇ ਸੂਬੇ ਦੀ ਰਾਜਧਾਨੀ ਕਿਵੇਂ ਹੋ ਸਕਦੀ? ਉਹਨੇ ਚੰਡੀਗੜ੍ਹ ਦਾ ਜਿਹੜਾ ਰੇਲਵੇ ਸਟੇਸ਼ਨ ਹੈ ਉਹ ਉਸ ਦਾ ਨਵੀਨੀਕਰਨ ਹੋ ਰਿਹਾ। ਉਸ ਦਾ ਮਤਲਬ ਕਹਿ ਰਹੇ ਨੇ ਜੀ ਕਿ ਮਾਡਰਨ ਸਿਟੀ ਦੇ ਨਾਂ ਦੇ ਉੱਤੇ ਜਿਹੜਾ ਡਿਵੈਲਪਮੈਂਟ ਹੈ ਉਹ ਚੰਡੀਗੜ੍ਹ ਦਾ ਪਣ ਹੈ। ਸੋ ਉੱਥੇ ਇਹ ਸੰਘਰਸ਼ ਉੱਤੇ ਰੂਪ ਪਿਆ। ਕਿ ਉੱਥੇ ਹੁਣ ਪਹਿਲੇ ਨੰਬਰ ਤੇ ਪੰਜਾਬੀ ਨਹੀਂ। ਪੂਰਾ ਦਾ ਪੰਜਾਬ ਦੇ ਵਿੱਚ ਵੀ ਬਹੁਤ ਵੱਟ। ਅਸੀਂ ਤਾਂ ਸਰਕਾਰ ਨੂੰ ਸਵਾਲ ਕਰਦੇ ਆਂ। ਅਸੀਂ ਤਾਂ ਸਿਸਟਮ ਨੂੰ ਸਵਾਲ ਕਰਦੇ ਆਂ ਕਿ ਜੀ ਪੰਜਾਬੀ ਲਿਖਦੇ ਨਹੀਂ, ਪੰਜਾਬੀ ਪੜ੍ਹਾਉਂਦੇ ਨਹੀਂ, ਖੇਡਾਂ ਵਿੱਚ ਕੰਮ ਨਹੀਂ ਕਰਦੇ ਦਫ਼ਤਰਾਂ ਚ। ਪਰ ਕਿਤੇ ਅਸੀਂ ਵੀ ਉਸੇ ਦਾ ਹਿੱਸਾ ਤਾਂ ਨਹੀਂ ਬਣ ਲਿਆ। ਕੀ ਸਾਡੇ ਘਰਾਂ ਦੇ ਅੰਦਰ ਹੁਣ ਪੰਜਾਬੀ ਦਾ ਊੜਾ ੜਾ 35 ਅੱਖਰ ਤੱਕ ਦੇ ਕਿਸ ਅਸੀਂ ਆਪਣੇ ਜਵਾਕਾਂ ਨੂੰ ਪੰਜਾਬੀ ਚ ਕੱਟ ਕਰਦੇ ਵੀ ਆਂ ਜਾਂ ਨਹੀਂ? ਇਹ ਸਵਾਲ ਵੱਡੇ ਨੇ। ਪੰਜਾਬ ਦੇ ਸਰਕਾਰੀ ਸਕੂਲਾਂ 'ਚ ਤੀਜੀ ਜਮਾਤ ਦੇ ਕਰੀਬ 30% ਜਵਾਕ ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ ਸਧਾਰਨ ਲਿਖਿਆ ਹੋਇਆ ਪੈਰਾ ਵੀ ਪੜ੍ਹ ਸਕਦੇ ਜਿਹੜਾ ਉਹਨਾਂ ਦੀ ਜਮਾਤ ਦੇ ਪਾਠਕ੍ਰਮ 'ਚ ਹੈ ਜੇ ਆਪਾਂ ਗੱਲ ਕਰੀਏ 96% ਜਵਾਕਾਂ ਨੇ ਮੰਨਿਆ ਜਿਹੜੇ 15-16 ਸਾਲ ਦੇ ਜਵਾਕ ਨੇ ਮਤਲਬ 8ਵੀਂ ਤੋਂ ਲੈ ਕੇ 10ਵੀਂ ਜਮਾਤ ਵਾਲੇ ਜਿਹੜੇ ਜਵਾਕ ਨੇ ਉਹਨਾਂ ਨੇ ਮੰਨਿਆ ਕਿ 96% ਸਾਡੇ ਕੋਲ smartphone ਹੈਗਾ ਜਿਹੜੇ ਇਹਨਾਂ 'ਚ ਕਦੇ ਨਹੀਂ ਮੰਡੀ ਬੋਰਡ ਵੱਲੋਂ ਕਿਸਾਨਾਂ ਦੇ ਲਈ ਬਣਾਏ ਗੇ ਦਫ਼ਤਰ ਕਿਸਾਨਾਂ ਦੀ ਸਹੂਲਤਾਂ ਲਈ ਬਣਾਏ ਗੇ ਰਾਮਕਰ ਐ ਮੰਡੀ ਬੋਰਡ ਦੇ ਹੋਰ ਅਦਾਰਿਆਂ ਦੀਆਂ ਇਮਾਰਤਾਂ ਸਾਰਿਆਂ ਤੇ ਕਹਿੰਦੇ ਜੀ ਪੁਲਿਸ ਦਾ ਕਬਜ਼ਾ ਚਰਨਜੀਤ ਭੁੱਲਰ ਹੋਰਾਂ ਦੀ ਇੱਕ ਖੋਜ ਰਿਪੋਰਟ ਜਿਹੜੀ ਦਸਤਾਵੇਜ਼ੀ ਰਿਪੋਰਟ ਹੈ ਉਹ ਕਹਿੰਦੀ ਹੈ ਕਿ ਪੰਜਾਬ ਪੁਲਿਸ ਆ ਰਾਮ ਕਰ ਰਹੀ ਹੈ ਭਾਈ ਤੰਗ ਨਾ ਤੇ ਰਾਮ ਕਿੱਥੇ ਕਰ ਰਹੀ ਹੈ ਮੰਡੀ ਬੋਰਡ ਦੇ ਕਿਸਾਨ ਕਰਾ ਬਿਲਡਿੰਗਾਂ ਵੀ ਵਰਤ ਰਹੇ ਨੇ ਇਮਾਰਤਾਂ ਵੀ ਵਰਤ ਰਹੇ ਨੇ ਰੈਂਟ ਕਾਣੇ ਵੀ ਵਰਤ ਰਹੇ ਨੇ ਹੈ ਐਸ ਡੀ ਐਮ ਕੀ ਤਸੀਮਦਾਰ ਕੀ ਪੁਲਿਸ ਵਾਲੇ ਕੀ ਡੀ ਐਸ ਪੀ ਕੀ ਸਾਰਾ ਆਣੇ ਕੀ ਸਾਰਾ ਕੁਝ ਉੱਤੇ ਚੱਲ ਰਿਹਾ ਕਿਰਾਇਆ ਵੀ ਨਹੀਂ ਦਿੰਦੇ ਤੇ ਹੋਰ ਤਾਂ ਹੋਰ ਕਈ ਥਾਵਾਂ ਤੇ ਪਾਣੀ ਤੇ ਬਿਜਲੀ ਦਾ ਬਿੱਲ ਨਹੀਂ ਪਾਉਂਦੇ ਸਰਦੂਲਗੜ ਦੇ ਆਰਾਮ ਘਰ ਤੇ ਵੀ ਐਸ ਪੀ ਦਾ ਕਬਜ਼ਾ ਜੋ ਕਿਰਾਇਆ ਵੀ ਨਹੀਂ ਦੇਇਆ ਕਰ ਰਿਹਾ ਮਲੋੜ ਦੇ ਆਰਾਮ ਘਰ ਦਾ ਵੀ ਇਹੀ ਹਾਲ ਹੈ ਡੀ ਐਸ ਪੀ ਉੱਤੇ ਵੀ 20 ਲੱਖ ਤੋਂ ਵੱਧ ਕਿਰਾਇਆ ਖੜਾ ਹੈ ਫਾਤਣਾ ਚ ਵੀ ਹੈ ਬਰਨਾਲਾ ਚ ਵੀ ਹੈ ਹੈਨਾ ਇਸੇ ਤਰ੍ਹਾਂ ਮਤਲਬੱਖੋ ਵਕਥਾਂਵਾ ਦੇ ਉੱਤੇ ਇਹ ਪੂਰਾ ਲੰਬਾ ਛੋੜਾ ਡਾਟਾ ਹੈ ਜਿਹੜਾ ਹਵਾਲਾ ਪਰਦਾ ਕਿ ਉੱਥੇ ਪਈ ਆ ਸਥਿਤੀ ਹੈ ਤੇ ਅਸਲ ਦੇ ਵਿੱਚ ਉਹ ਮਹਾਰਾਸ਼ਟਰ ਦੇ ਰਹਿਣ ਵਾਲੇ ਨੇ ਤੇ ਕਹਿੰਦੇ ਇਹ ਜਿਹੜਾ ਨੰਬਰ ਦਰਜ ਹੈ ਇਸ ਗੱਡੀ ਦੇ ਉੱਤੇ ਇਹਦਾ ਮਾਡਲ ਇਕੋਸਪੋਰਟ 2018 ਦਾ ਪਰ ਜਿਹੜੀ ਗੱਡੀ ਦਿੱਲੀ ਪੁਲਿਸ ਨੇ ਬਰਾਮਦ ਕੀਤੀ ਹੈ ਉਹ ਹੁੰਡਈ ਕ੍ਰੇਟਾ ਸੀ ਦੀ ਹੈ ਸੋ ਇਹਨਾਂ ਨੇ ਤਾਂ ਇਸ ਬਾਰੇ ਨਾਲ ਉਸ ਨੂੰ ਖਾਰਜ ਕਰਤਾ ਪਰ ਦਿੱਲੀ ਪੁਲਿਸ ਨੇ ਵੀਡੀਓ ਬਣਾ ਕੇ ਜਾਰੀ ਕਰਕੇ ਦਾਵਾ ਕਰਤਾ ਕਿ ਪੰਜਾਬ ਸਰਕਾਰ ਵਾਲੀ ਗੱਡੀ ਹੋਣੀ ਪਰ ਬਕਾਇਦਾ ਤੌਰ ਤੇ ਤਰਸਤੀਆਂ ਦੇ ਜਾਂ ਉਹਦੀ ਕਮੇਟੀ ਦੇ ਮੈਂਬਰਾਂ ਦੇ ਨਾ 6 7 ਮੈਂਬਰਾਂ ਚੋਂ 6 ਦਾ ਸਿੱਧਾ ਸਮਰਥਨ ਇਸ ਬਖੀ ਬਿਲਕੁਲ ਤੇ 7ਵੇਂ ਮੈਂਬਰ ਨੇ ਕਿਸੇ ਵੀ ਪਾਸੇ ਵੋਟ ਪਾਉਣ ਨੂੰ ਕਰ ਦਿੱਤੀ ਕਿ 6 ਮੈਂਬਰ ਇੱਕ ਪਾਸੇ ਹੋਣ ਨਾਲ ਇਹ ਤੈਅ ਹੋਇਆ ਕਿ ਹਾਂ ਅਮਰੀਕਾ ਦੇ ਇਸ ਸਰਕਾਰੀ ਸਕੂਲ ਦਾ ਨਾਮ ਜਸਵੰਤ ਸਿੰਘ ਖਲੜਾ ਦੇ ਨਾਮ ਪੰਜਾਬ ਪੰਜਾਬ ਦੀ ਮਾਂ ਬੋਲੀ ਪੰਜਾਬੀ ਵੈਸੇ ਤਾਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਪੰਜਾਬੀ ਨੂੰ ਬਾਹਰ ਕੀਤਾ ਜਾ ਰਿਹਾ ਹੈ ਪੰਜਾਬੀ ਨੂੰ ਦੂਰ ਕੀਤਾ ਜਾ ਰਿਹਾ ਹੈ ਉਹ ਸਭ ਦੇ ਬਾਵਜੂਦ ਵੀ ਇੱਥੇ ਸੰਘਰਸ਼ ਚੱਲਦੇ ਆ ਪੰਜਾਬੀ ਭਾਸ਼ਾ ਨੂੰ ਬਣਦਾ ਉਸ ਦਾ ਰੁਤਬਾ ਦਿਵਾਉਣ ਲਈ ਸਤਕਾਰ ਦਿਵਾਉਣ ਲਈ ਇਸ ਸੰਘਰਸ਼ 'ਚੋਂ ਸਰਕਾਰ ਨੇ ਪਹਿਲ ਕਦਮੀ ਕਰਦੇ ਆ ਪ੍ਰਸ਼ਾਸਨ ਨੇ ਪਹਿਲ ਕਦਮੀ ਕਰਦੇ ਆ ਚੰਡੀਗੜ੍ਹ ਦੇ ਸਾਈਨ ਬੋਰਡਾਂ ਦੇ ਉੱਤੇ ਪੰਜਾਬੀ ਲਿਖੀ ਚਾਹੇ ਉਹ ਹਿੰਦੀ ਦਾ ਹੀ ਕਈ ਥਾਵਾਂ ਤੇ ਰੂਪਾਂਤਰ ਵੀ ਨਜ਼ਰ ਆਇਆ ਫਿਰ ਕਈ ਦਫਤਰਾਂ ਅਦਾਰਿਆਂ ਦੇ ਥਾਣਿਆਂ ਦੇ ਬਾਹਰ ਵੀ ਪੰਜਾਬੀ ਚ ਬੋਰਡ ਦਿਖਣ ਲੱਗੇ ਫਿਰ ਸਰਕਾਰ ਨੇ ਇਹ ਵੀ ਸੁਨੇਹਾ ਕੱਢ ਲਿਆ ਕਿ ਤੁਹਾਨੂੰ ਚਿੱਠੀਆਂ ਦੇ ਜਵਾਬ ਪੰਜਾਬੀ ਚ ਦੇ ਦਿਆ ਕਰਾਂਗੇ ਹੈਨਾ ਪ੍ਰੈਸ ਨੋਟ ਪੰਜਾਬੀ ਜਾਰੀ ਕਰ ਦਿਆ ਕਰਾਂਗੇ ਪਰ ਲੜਾਈ ਤਾਂ ਇਹ ਸੀ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਤੇ ਐਸਟੀ ਪਹਿਲੀ ਭਾਸ਼ਾ ਪੰਜਾਬੀ ਹੋਣੀ ਚਾਹੀਦੀ ਹੈ ਤੇ ਤੁਸੀਂ ਅਧਿਕਾਰਕ ਤੌਰ ਤੇ ਕਾਨੂੰਨੀ ਤੌਰ ਤੇ ਬਿਨਾਂ ਕਿਸੇ ਆਧਾਰ ਤੇ ਅੰਗਰੇਜ਼ੀ ਇੱਥੇ ਲਾਗੂ ਕਰ ਲਈ ਸੋ ਭਾਰਤ ਦੇ ਵਿੱਚ ਕਿਸੇ ਸੂਬੇ ਦੀ ਜਾਂ ਕਿਸੇ ਸੂਬੇ ਦੀ ਰਾਜਸਥਾਨੀ ਦੀ ਜੇਕਰ ਚੰਡੀਗੜ੍ਹ ਨੂੰ ਕੇਂਦਰ ਸਾਸ ਪ੍ਰਦੇਸ਼ ਮੰਨੀਏ ਤਾਂ ਵੀ ਤੇ ਜੇਕਰ ਅਸੀਂ ਪੰਜਾਬ ਦੀ ਰਾਜਸਥਾਨੀ ਦੇ ਨਾਲ ਦੇਖੀਏ ਤਾਂ ਵੀ ਅੰਗਰੇਜ਼ੀ ਭਾਸ਼ਾ ਭਾਰਤ ਦੇ ਕਿਸੇ ਸੂਬੇ ਦੀ ਜਾਂ ਕਿਸੇ ਸੂਬੇ ਦੀ ਰਾਜਸਥਾਨੀ ਕਿਵੇਂ ਹੋ ਸਕਦੀ ਹੈ ਚਲੋ ਇਹ ਸੰਘਰਸ਼ ਦੇ ਦਰਮਿਆਨੀ ਚੰਡੀਗੜ੍ਹ ਪੰਜਾਬੀ ਮੰਚ ਉਹਦੇ ਸਮੂਹ ਸਹਿਯੋਗੀ ਸੰਗਠਨ ਜਿਹਦੇ ਵਿੱਚ ਗੁਰਦੁਆਰਾ ਸਾਰੀਆਂ ਸੰਸਥਾਵਾਂ ਵੀ ਨੇ ਗੁਰਦੁਆਰਾ ਪ੍ਰੰਧ ਕਮੇਟੀ ਦੀਆਂ ਇਥੋਂ ਦੇ ਸਥਾਨਕ ਜਿੰਨੀਆਂ ਸਮੂਹ ਕਮੇਟੀਆਂ ਨੇ ਉਹਦੇ ਵਿੱਚ ਪਿੰਡ ਸੰਘਰਸ਼ ਕਮੇਟੀ ਵਿੱਚ ਪੰਜਾਬੀ ਲੇਖਕ ਸਵਾਭੀ ਹੈ ਕੇਂਦਰੀ ਪੰਜਾਬੀ ਲੇਖਕ ਸਵਾਭੀ ਹੈ ਹੋਰ ਬਖਵਕ ਪੰਜਾਬੀ ਦਰਦੀ ਤੇ ਪੰਜਾਬੀ ਪ੍ਰੇਮੀ ਚ ਸ਼ਾਮਲ ਨੇ ਸੋ ਚੰਡੀਗੜ੍ਹ ਪੰਜਾਬੀ ਮੰਚ ਦੇ ਬੈਲਰ ਹੇਠ ਜਿਹੜਾ ਉਦਮ ਚੱਲ ਰਿਹਾ ਉਹਦੇ ਵਿੱਚੋਂ ਇਹ ਕੁਝ ਕੁ ਛੋਟੇ ਛੋਟੇ ਪੜਾਵਾਂ ਦੇ ਵਿੱਚ ਕੁਝ ਥਾਵਾਂ ਤੇ ਲੱਗਦਾ ਕਿ ਕੰਮ ਹੋ ਰਹੇ ਨੇ ਪੰਜਾਬੀ ਦੇ ਵਿੱਚ ਹੁਣ ਚੰਡੀਗੜ੍ਹ ਦਾ ਜਿਹੜਾ ਰੇਲਵੇ ਸਟੇਸ਼ਨ ਹੈ ਉਸ ਦਾ ਨਵੀਨੀਕਰਨ ਹੋ ਰਿਹਾ ਉਸ ਦਾ ਮਤਲਬ ਕਹਿ ਰਹੇ ਨੇ ਜੀ ਕਿ ਮਾਡਰਨ ਸਿਟੀ ਦੇ ਨਾਂ ਦੇ ਉੱਤੇ ਜਿਹੜਾ ਰੇਲਵੇ ਸਟੇਸ਼ਨ ਹੈ ਉਹ ਚੰਡੀਗੜ੍ਹ ਦਾ ਬਣਨਾ ਸੋ ਉੱਥੇ ਇਸ ਸੰਘਰਸ਼ ਨੂੰ ਫੇਰ ਬੂਰ ਪਿਆ ਕਿ ਉੱਥੇ ਹੁਣ ਪਹਿਲੇ ਨੰਬਰ ਤੇ ਪੰਜਾਬੀ ਲਿਖੀ ਗਈ ਹੈ ਸੋ ਉਸ ਤੋਂ ਬਾਅਦ ਫਿਰ ਹਿੰਦੀ ਹੈ ਫਿਰ ਅੰਗਰੇਜ਼ੀ ਹੈ ਸੋ ਇਹ ਸ਼ੁਭ ਸੰਕੇਤ ਹੈ ਪਰ ਇਹ ਲੜਾਈ ਦੀ ਸੰਘਰਸ਼ ਦੀ ਜਿੱਤ ਨਹੀਂ ਹੈ ਇੱਕ ਪੜਾਏ ਜਿੱਤਦਾ ਹੋਏ ਜਦੋਂ ਚੰਡੀਗੜ੍ਹ ਦੇ ਵਿੱਚ ਅਧਿਕਾਰਕ ਤੌਰ ਤੇ ਪਹਿਲੀ ਪਾਸ਼ਾ ਵਜੋਂ ਪੰਜਾਬੀ ਨੂੰ ਮਾਨਤਾ ਮਿਲੇਗੀ ਪਰ ਇਹ ਤਾਂ ਹੈ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੀ ਗੱਲ ਮਸਲਾ ਤਾਂ ਪੰਜਾਬ ਦੇ ਵਿੱਚ ਵੀ ਬਹੁਤ ਵੱਡਾ ਅਸੀਂ ਤਾਂ ਸਰਕਾਰ ਨੂੰ ਸਵਾਲ ਕਰਦੇ ਆ ਅਸੀਂ ਤਾਂ ਸਿਸਟਮ ਨੂੰ ਸਵਾਲ ਕਰਦੇ ਆ ਕਿ ਜੀ ਪੰਜਾਬੀ ਲਿਖਦੇ ਨਹੀਂ ਪੰਜਾਬੀ ਪੜ੍ਹਾਉਂਦੇ ਨਹੀਂ ਪੰਜਾਬੀ ਚ ਕੰਮ ਨਹੀਂ ਕਰਦੇ ਦਫ਼ਤਰਾਂ ਚ ਪਰ ਕਿਤੇ ਅਸੀਂ ਵੀ ਉਸੇ ਦਾ ਹਿੱਸਾ ਤਾਂ ਨਹੀਂ ਬਣ ਰਹੇ ਕੀ ਸਾਡੇ ਘਰਾਂ ਦੇ ਅੰਦਰ ਹੁਣ ਪੰਜਾਬੀ ਦਾ ਊੜਾ ੜਾ ਪੰਤੀ ਅੱਖਰ ਧੜਕਦੇ ਨੇ ਕੀ ਅਸੀਂ ਆਪਣੇ ਜਵਾਕਾਂ ਨਾਲੋਂ ਪੰਜਾਬੀ ਚ ਗੱਲ ਕਰਦੇ ਵੀ ਆ ਜਾਂ ਨਹੀਂ ਇਹ ਸਵਾਲ ਵੱਡੇ ਨੇ ਮੈਂ ਇਹ ਸਵਾਲ ਕਿਉਂ ਕਰ ਰਿਹਾ ਮੇਰੇ ਕੋਲ ਇੱਕ ਰਿਪੋਰਟ ਪਈ ਹੈ ਉਹ ਰਿਪੋਰਟ ਜਿੱਥੇ ਇਹ ਦੱਸਦੀ ਹੈ ਕਿ ਪੰਜਾਬ ਦੇ ਵਿੱਚ ਦਿੱਲੀ ਵਾਲਾ ਸਿੱਖਿਆ ਮਾਡਲ ਫੇਲ ਆ ਉਥੇ ਇਹ ਵੀ ਦੱਸਦੀ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਚ ਵੀ ਪੰਜਾਬੀ ਦੀ ਅਣ ਦੇਖੀ ਹੋ ਰਹੀ ਹੈ ਸਰਕਾਰੀ ਕੀ ਪ੍ਰਾਈਵੇਟ ਕੀ ਪੰਜਾਬ ਦੇ ਸਕੂਲਾਂ ਦੇ ਵਿੱਚ ਚਾਹੇ ਸਰਕਾਰੀਆ ਚਾਹੇ ਪ੍ਰਾਈਵੇਟ ਉਹਨਾਂ ਚ ਪੰਜਾਬੀ ਨੂੰ ਨਗੋਲਿਆ ਕੀਤਾ ਜਾ ਰਿਹਾ ਹੈ ਰਿਪੋਰਟ ਦੰਪਰਦੀ ਹੈ ਤੀਜੀ ਦੇ ਤੀਜੀ ਜਮਾਤ ਦੇ 30% ਦੀ ਪਾੜੇ ਮਾਤ ਭਾਸ਼ਾ ਦਾ ਸਧਾਰਨ ਪੈਰਾ ਵੀ ਨਹੀਂ ਪੜ ਸਕਦੇ ਤੀਜੀ ਜਮਾਤ ਦਾ ਜਵਾਕ 8 ਸਾਲ ਤੋਂ ਉੱਪਰ ਹੁੰਦਾ 9 ਸਾਲ ਚ ਹੁੰਦਾ ਪੰਜਾਬ ਦੇ ਸਰਕਾਰੀ ਸਕੂਲਾਂ ਚ ਤੀਜੀ ਜਮਾਤ ਦੇ ਕਰੀਬ 30% ਜਵਾਕ ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ ਸਧਾਰਨ ਲਿਖਿਆ ਹੋਇਆ ਪੈਰਾ ਵੀ ਨਹੀਂ ਪੜ ਸਕਦੇ ਜਿਹੜਾ ਉਹਨਾਂ ਦੀ ਜਮਾਤ ਦੇ ਪੱਧਰ ਦਾ ਹੈ ਇਹ ਖੁਲਾਸਾ ਦਿਹਾਤੀ ਭਾਰਤ ਵਿੱਚ ਸਿੱਖਿਆ ਦੀ ਸਥਿਤੀ ਸੰਬੰਧੀ ਸਾਲਾਨਾ ਰਿਪੋਰਟ ਦੇ ਵਿੱਚ ਸਾਹਮਣੇ ਆਇਆ ਦਿਹਾਤੀ ਭਾਰਤ ਵਿੱਚ ਸਿੱਖਿਆ ਦੀ ਸਥਿਤੀ ਸੰਬੰਧੀ ਇੱਕ ਬਕਾਇਦਾ ਤੌਰ ਦੇ ਉੱਤੇ ਸਾਲਾਨਾ ਰਿਪੋਰਟ ਤਿਆਰ ਹੁੰਦੀ ਹੈ ਇਹ ਐਸਈਆਰ ਹੈ ਨਾ ਸੋ ਉਹਦੇ ਵਿੱਚ ਇਹ ਸਾਹਮਣੇ ਆਇਆ ਕਿ 2024 ਦੀ ਜਿਹੜੀ ਰਿਪੋਰਟ ਹੈ ਨਾ ਸਿਰਫ ਸਰਕਾਰੀ ਬਲਕਿ ਸੂਬੇ ਦੇ ਪ੍ਰਾਈਵੇਟ ਸਕੂਲਾਂ 'ਚ ਵੀ ਉਧਰ 30% ਦੀ ਵਿਦਿਆਰਥੀ ਇਹੋ ਜਿਹੇ ਪਾਏ ਗਏ ਸਰਕਾਰੀ ਸਕੂਲਾਂ ਦੇ ਤੇ ਇਧਰ 40% ਦੀ ਜਵਾਕ ਇਹੋ ਜਿਹੇ ਪਾਏ ਗਏ ਜਿਹੜੇ ਪੰਜਾਬੀ ਤੇ ਸਹੀ ਪੈਰੇ ਨਹੀਂ ਪੜ ਸਕਦੇ ਸੋ ਭਾਈ ਮੋਟੀਆਂ ਫੀਸਾਂ ਦੇ ਕੇ ਟਾਈਆਂ ਲਾ ਕੇ ਮਹਿੰਗੀਆਂ ਵਰਦੀਆਂ ਮਹਿੰਗੀਆਂ ਕਿਤਾਬਾਂ ਦੇ ਕੇ ਤੁਸੀਂ ਪ੍ਰਾਈਵੇਟ ਸਕੂਲਾਂ 'ਚ ਵੀ ਜਵਾਕਾਂ ਨੂੰ ਭੇਜਦੇ ਹੋ ਉੱਥੇ ਵੀ 40% ਦੀ ਜਵਾਕ ਉਹ ਨੇ ਜਿਹੜੇ ਆਪਣੀ ਬੋਲੀ ਨਹੀਂ ਪੜ ਸਕਦੇ ਤੇ ਸਰਕਾਰੀ ਸਕੂਲ ਜਿੱਥੇ ਸਭ ਤੋਂ ਵੱਧ ਕਾਬਲ ਅਧਿਆਪਕ ਨੇ ਸਭ ਤੋਂ ਵੱਧ ਡਿਗਰੀ ਹੋਲਡ ਅਧਿਆਪਕ ਨੇ ਐਜੂਕੇਸ਼ਨ ਤੌਰ ਦੇ ਉੱਤੇ ਪੈਮਾਨੇ ਤੇ ਖਰੇ ਉਤਰਦੇ ਅਧਿਆਪਕ ਨੇ ਹੁਣ ਤਾਂ ਟ੍ਰੇਨਿੰਗ ਵੀ ਬਾਹਰਲੇ ਮੁਲਕਾ ਚੋਂ ਲੈ ਲੈ ਕੇ ਆ ਰਹੇ ਨੇ ਕਿਉਂਕਿ ਸਰਕਾਰ ਭੇਜਦੀ ਹੈ ਉਹਦੇ باوجود ਵੀ ਪੰਜਾਬ ਦੇ ਸਰਕਾਰੀ ਸਕੂਲਾਂ ਦੇ 30% ਵਿਦਿਆਰਥੀਆਂ ਨੂੰ ਤੀਜੀ ਜਮਾਤ ਦੇ ਵਿਦਿਆਰਥੀਆਂ ਨੂੰ ਆਪਣੇ ਬਣਦੀ ਕਲਾਸ ਦਾ ਪਹਿਰਾ ਵੀ ਨਾ ਪੜਨਾ ਆਵੇ ਫਿਰ ਤਾਂ ਸਵਾਲ ਹੋਊਗਾ ਜੀ ਨਾ ਇਸ ਵਾਰ ਨਾ ਕਰੀ ਤੌਰ ਕੀ ਕਰੀ ਹਲੋ ਜੀ ਇਹ ਤੋਂ ਅਗਾਂਹ ਆਜੋ ਕਹਿੰਦੇ ਹੈਰਾਨ ਕਰਨ ਵਾਲਾ ਖੁਲਾਸਾ ਤਾਂ ਇਹ ਵੀ ਹੈ ਇਹਦੇ ਵਿੱਚ ਕਿ ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਦੇ ਤੀਜੀ ਜਮਾਤ ਦੇ 15% ਤੋਂ ਵੱਧ ਬੱਚੇ ਗੁਰਮੁਖੀ ਲਿਪੀ ਵਿੱਚ ਸਿਰਫ ਅੱਖਰ ਹੀ ਪੜ ਸਕਦੇ ਨੇ ਜਿਹੜੇ 30% ਤੇ ਉਹਨਾਂ ਦੇ 40% ਜਵਾਬਕ ਨੇ ਉਹਨਾਂ ਚੋਂ ਜੇ ਔਸਤ ਅਧੇ ਜਵਾਬਕ ਅਜਿਹੇ ਨੇ ਮਤਲਬ ਉਹਨਾਂ ਦੇ 15% ਦੋਏ ਸਕੂਲਾਂ ਦੇ ਉਹ ਨੇ ਜਿਹੜੇ ਅੱਖਰਾਂ ਦੀ ਪਛਾਣ ਚ ਵੀ ਉਖਾਈ ਹੈ ਜਿਨਾਂ ਨੂੰ ਸਿਰਫ ਮਸਾਂ ਗੁਰਮੁਖੀ ਲਿਪੀ ਦੇ ਅੱਖਰ ਪਛਾਣ ਸਕਦੇ ਨੇ ਸ਼ਬਦ ਜੋੜ ਵੀ ਨਹੀਂ ਆਉਂਦਾ ਸੋ ਆ ਇੱਕ ਆਪਣੇ ਆਪ ਸਵਾਲ ਕਰਦਾ ਇਸ ਤੋਂ ਉੱਪਰ ਹੋਰ ਕੀ ਹੋ ਸਕਦਾ ਕਿ 4% ਦੀ ਵਿਦਿਆਰਥੀ ਤਾਂ ਪੰਜਾਬੀ ਦੇ ਅੱਖਰ ਵੀ ਨਹੀਂ ਪਛਾਣ ਸਕੇ 4.6% ਦੀ ਲਗਭਗ 5% ਦੀ ਵਿਦਿਆਰਥੀ ਅਜਿਹੇ ਨੇ ਜਿਹੜੇ ਅੱਖਰ ਵੀ ਨਹੀਂ ਪਛਾਣ ਸਕੇ ਛੋ ਇਹ ਸਥਿਤੀ ਹੈ ਜੀ ਦਿਹਾਤੀ ਪੰਜਾਬ ਵਿੱਚ ਬੱਚਿਆਂ ਦੇ ਸਿੱਖਣ ਦੇ ਪੱਧਰ ਸੰਬੰਧੀ ਸਰਵੇਖਣ ਵਿੱਚ ਇਹ ਵੀ ਪਤਾ ਲੱਗਾ ਕਿ ਤੀਜੀ ਜਮਾਤ ਦੇ 28% ਦੀ ਜਵਾਬਕ ਪਹਿਲੀ ਜਮਾਤ ਦੇ ਪੱਧਰ ਦੇ ਛੋਟੇ ਪੈਰੇ ਪੜ ਸਕਦੇ ਨੇ ਪਰ ਦੂਜੀ ਜਮਾਤ ਦੀਆਂ ਕਿਤਾਬਾਂ ਵੀ ਨਹੀਂ ਪੜ ਹੁੰਦੀਆਂ ਉਹਨਾਂ ਤੋਂ ਤੇ ਹੁਣ ਇੱਕ ਹੋਰ ਫਿਕਰਮੰਦੀ ਵਾਲੀ ਗੱਲ ASI IR ਦੇ ਜਰਨਲ ਮੈਨੇਜਰ ਪ੍ਰੋਫ ਸਿਮਰਨ ਸਿੰਘ ਨੇ ਕਿਹਾ ਕਿ ਇਹ ਇਸ ਦਿਹਾਤੀ ਸਰਵੇਖਣ ਚ 600 ਪਿੰਡਾਂ ਤੋਂ 3 ਤੋਂ 16 ਸਾਲ ਤੱਕ ਦੀ ਉਮਰ ਦੇ 20226 ਬੱਚਿਆਂ ਨੂੰ ਸ਼ਾਮਲ ਕੀਤਾ ਗਿਆ ਇਹ ਜਿਹੜਾ ਸਰਵੇ ਆਇਆ ਕੀ ਆ ਸਥਿਤੀ ਹੈ ਪੰਜਾਬ ਦੇ ਵਿਦਿਆਰਥੀਆਂ ਦੀ ਪੰਜਾਬੀ ਬੋਲੀ ਪ੍ਰਤੀ ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਦੀ ਉਹ 20226 ਵਿਦਿਆਰਥੀਆਂ ਦੇ ਵਿੱਚੋਂ ਆਇਆ ਇਸ ਸਰਵੇਖਣ ਦੌਰਾਨ ਕਹਿੰਦੇ 2022 ਦੇ ਸਰਵੇਖਣ ਨਾਲੋਂ ਗਣਿਤ ਦੇ ਮਾਮਲੇ 'ਚ ਹਿਸਾਬ ਦੇ ਮਾਮਲੇ 'ਚ ਹਿਸਾਬ ਵਿਸ਼ਾ ਜਿਹੜਾ ਉਹਦੇ ਮਾਮਲੇ 'ਚ ਪਹਿਲਾਂ ਨਾਲੋਂ ਕੁਝ ਸੁਧਾਰ ਨਜ਼ਰ ਆਇਆ ਇਹ ਇਹ ਸ਼ਾਬਾਸ਼ੀ ਵੀ ਕਹਿੰਦੇ ਹਿਸਾਬ ਦੇ ਸਵਾਲ ਹੱਲ ਕਰਨ ਦੇ ਮਾਮਲੇ 'ਚ ਤਾਂ ਬੱਚਿਆਂ 'ਚ ਕਾਫੀ ਸੁਧਾਰ ਦੇਖਣ ਨੂੰ ਮਿਲਿਆ ਪਰ ਪੜ੍ਹਨ ਦੀ ਸਮਰੱਥਾ ਪਹਿਲਾਂ ਨਾਲੋਂ ਵੀ ਕਟੀ ਹੋਈ ਨਜ਼ਰ ਆਈ ਹੈ ਚੰਤੌੜਾ ਪਿਛਾ 2022 ਤੋਂ ਬਾਅਦ ਹੁਣ 2024 ਚ ਸਰਵੇਖਣ ਦੇ ਸਰਕਾਰੀ ਸਕੂਲਾਂ ਦੀ ਤੀਜੀ ਜਮਾਤ ਦੇ ਬੱਚਿਆਂ ਦੀ ਪੜ੍ਹਨ ਦੀ ਸਮਰੱਥਾ ਵਿੱਚ ਸੁਧਾਰ ਨੂੰ ਲੈ ਕੇ ਜਿਹੜੀ ਰਿਪੋਰਟ ਦੇਖੀ ਗਈ ਉਹਦੇ ਵਿੱਚ ਫਿਕਰਮੰਦੀ ਨਜ਼ਰ ਆਈ ਕਿ ਹਿਸਾਬ ਦੇ ਸਵਾਲ ਹੱਲ ਕਰਨ ਚ ਤਾਂ ਕੁਝ ਪਹਿਲਾਂ ਨਾਲੋਂ ਸੁਧਾਰ ਨਜ਼ਰ ਆਇਆ ਪਰ ਜਿਹੜੀ ਆ ਪੜ੍ਹਨ ਦੀ ਸਮਰੱਥਾ ਹੈ ਉਹਦੇ ਵਿੱਚ ਪਹਿਲਾਂ ਨਾਲੋਂ ਕਮਜ਼ੋਰੀ ਨਜ਼ਰ ਆਈ ਹਾਂ ਮੁੰਡਿਆਂ ਨਾਲੋਂ ਕੁੜੀਆਂ ਅਜੇ ਵੀ ਬਿਹਤਰ ਨਹੀਂ ਪਰ ਪਿਛਲੀ ਵਾਰ ਨਾਲੋਂ ਵੀ ਰਿਕਾਰਡ ਥੱਲੇ ਗਿਆ ਸੋ ਫਿਰ ਫਿਰ ਤਾਂ ਸਵਾਲ ਬਣਦਾ ਕਿ ਭਈ ਦਿੱਲੀ ਮਾਡਲ ਫੇਲ ਤਾਂ ਨਹੀਂ ਹੋ ਗਿਆ ਜੇ ਗ੍ਰੇਡ ਅਤੇ ਲਿੰਗ ਮੁਤਾਬਕ ਕੁੜੀਆਂ ਦੀ ਪੜ੍ਹਨ ਦੀ ਸਮਰੱਥਾ ਮੁੰਡਿਆਂ ਨਾਲੋਂ ਵਧਤਰ ਨਜ਼ਰ ਆਉਂਦੀ ਹੈ ਤਾਂ ਤੀਜੀ ਜਮਾਤ ਵਿੱਚ ਮੁੰਡਿਆਂ ਦੀ ਪੜ੍ਹਨ ਸਮਰੱਥਾ 222 ਦੇ ਵਿੱਚ 29.5% ਸੀ ਜਿਹੜੀ 224 ਵਿੱਚ 31.9% ਤੇ ਗਈ ਹੈ ਇਹ ਹੁਣ ਆਪਾਂ ਤਾਂ ਹੀ ਉਸ ਬਾਰੇ ਗੱਲ ਕਰ ਰਹੇ ਕਿ 29% ਦੀ ਤੀਜੀ ਜਮਾਤ ਦੇ ਮੁੰਡਿਆਂ ਦੀ ਪੜ੍ਹਨ ਦੀ ਸਮਰੱਥਾ ਜਿਹੜੀ 29% ਸੀਗੀ 222 ਤੋਂ 224 ਵਿੱਚ 31% ਤੱਕ ਤਾਂ ਗਈ ਹੈ ਪਰ ਦੂਜੇ ਪਾਸੇ ਤੀਜੀ ਜਮਾਤ ਦੀ ਕੁੜੀਆਂ ਦੀ ਪੜ੍ਹਨ ਦੀ ਸਮਰੱਥਾ 222 ਵਿੱਚ 36% ਸੀ ਜਿਹੜੀ ਹੁਣ 224 ਚ ਘਟ ਕੇ 36.6 ਰਹਿ ਗਈ ਪਹਿਲਾਂ 36.8 ਸੀ ਥੋੜੀ ਜਿਹੀ ਫਰਕ ਪਈ ਆ ਪਰ ਘਟਿਆ ਪਹਿਲਾਂ ਨਾਲ 8ਵੀਂ ਜਮਾਤ ਦੇ ਮੁੰਡਿਆਂ ਚ ਪੜਨ ਦੀ ਸਮਰੱਥਾ 222 ਚ 81% ਸੀ ਜਿਹੜੀ 224 ਚ ਘਟ ਕੇ 71% ਰਹਿ ਗਈ 8ਵੀਂ ਜਮਾਤ ਹੁਣ ਇੱਥੋਂ ਹਿਸਾਬ ਲਾ ਲਓ 13 ਸਾਲ ਦਾ 14 ਸਾਲ ਦਾ ਜਵਾਕ ਹੁੰਦਾ 8ਵੀਂ ਦੇ ਵਿੱਚ ਸੋ 13-14 ਸਾਲ ਦੇ ਜਵਾਕ ਨੂੰ ਜੇ ਆਪਣੇ ਕਿਤਾਬਾਂ ਦੇ ਪਹਿਰੇ ਵੀ ਨਹੀਂ ਪੜਨੇ ਆਉਂਦੇ ਫਿਰ ਤਾਂ ਫਿਕਰ ਮੰਦੀ ਵਾਲੀ ਗੱਲ ਆ 222 ਚ ਇਹ 81% ਦੀ ਸਮਰੱਥਾ ਸੀ ਜਿਹੜੀ ਹੁਣ 77% ਰਹਿ ਗਈ। 8ਵੀਂ ਜਮਾਤ ਦੀਆਂ ਕੁੜੀਆਂ ਚ ਪੜਨ ਦੀ ਸਮਰੱਥਾ 222 ਦੇ ਵਿੱਚ 88% ਦੀ ਤੋਂ ਉੱਪਰ ਸੀ। ਲਗਭਗ 99% ਦੇ ਨੇੜੇ ਸੀ ਤੇ 224 ਚ ਘਟ ਕੇ ਵੀ 81% ਤੇ ਆ ਗਈ। ਇਹ ਵੀ ਫਿਕਰ ਹਾਂ ਮਿੱਡੇ ਮੀਲ ਸਣੇ ਹੋਰ ਕਿਹ ਖੇਤਰਾ ਚ ਕੌਮੀ ਅੰਕੜਿਆਂ ਨਾਲੋਂ ਸਾਡੀ ਸਥਿਤੀ ਬਿਹਤਰ ਹੈ। ਕੌਮੀ ਪੱਧਰ ਦੇ ਉੱਤੇ 99.9% ਦੀ ਸਕੂਲਾਂ ਚ ਮਿੱਡੇ ਮੀਲ ਦਿੱਤਾ ਜਾਂਦਾ ਹੈ। ਜਦੋਂ ਕਿ ਪੰਜਾਬ ਦੇ ਵਿੱਚ 97% ਦੀ ਹੈ 99 ਤੋਂ ਜ਼ਿਆਦਾ ਹੈ ਪੰਜਾਬ ਦੇ ਸਿਰਫ 2.8% ਦੀ ਸਕੂਲਾਂ ਦੇ ਵਿੱਚ ਹੀ ਲਾਇਬ੍ਰੇਰੀਆਂ ਨੇ ਜਦੋਂ ਕਿ ਕੌਮੀ ਪੱਧਰ ਤੇ 17% ਦੀ ਹੈ ਉੱਥੇ ਕੌਮੀ ਪੱਧਰ ਜ਼ਿਆਦਾ ਸੁਧਾਰ ਹੈ ਸਾਡੇ ਮੁਕਾਬਲੇ ਪੰਜਾਬ ਦੇ 81.2% ਸਕੂਲਾਂ ਚ ਪਖਾਨੇ ਦੀ ਸਹੂਲਤ ਹੈ ਜਦੋਂ ਕਿ ਕੌਮੀ ਪੱਧਰ ਤੇ ਇਹ ਲਗਭਗ 79% ਦੀ ਹੈ ਉਹਦੇ ਨਾਲੋਂ ਸੀ 2% ਦੀ ਕਰੀਬ ਕਰੀਬ ਮਤਲਬ ਜ਼ਿਆਦਾ ਬਿਹਤਰ ਹੈ ਸੀ ਪੰਜਾਬ ਸੂਬੇ ਦੇ 70% ਸਕੂਲਾਂ ਚ ਕੁੜੀਆਂ ਲਈ ਵੱਖਰੇ ਪਖਾਨੇ ਨੇ ਜਦੋਂ ਕਿ ਕੌਮੀ ਪੱਧਰ ਤੇ ਸਿਰ 72% ਨੇ ਸੋ ਇਹਨਾਂ ਮਾਮਲਿਆਂ ਚ ਕੁਝ ਹੱਦ ਤੱਕ ਅਸੀਂ ਬਾਕੀ ਸੂਬਿਆਂ ਨਾਲੋਂ ਬਿਹਤਰ ਪਰ ਪਹਿਲੂ ਤੇ ਇੱਕ ਹੋਰ ਫਿਕਰਮੰਦੀ ਵਾਲਾ ਜਨਬ ਉਹ ਹੈ ਜੀ ਫੋਨ ਨੂੰ ਲੈ ਕੇ ਏਸੇ ਸਰਵੇ ਦੇ ਆਧਾਰ ਤੇ ਗਾਂਵ ਵੱਦਿਆਂ ਪੰਜਾਬ ਦੇ ਜਦੋਂ ਵਿਦਿਆਰਥੀਆਂ ਦੇ ਨਾਲ ਇਹ ਵੀ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਕਿ ਫੋਨ ਨਾਲ ਕਿੰਨਾਕ ਤਾਲਮੇਲ ਹੈ ਤਾਂ ਪੰਜਾਬ ਦੇ ਜਵਾਬਕ ਹੋਰ ਨਾਲ ਸੂਬਿਆਂ ਦੇ ਜਵਾਬਕਾਂ ਨਾਲੋਂ ਸਭ ਤੋਂ ਵੱਧ ਸਮਾਰਟਫੋਨ ਦੀ ਵਰਤੋਂ ਕਰਨ ਚ ਮੋਰੀ ਨਜ਼ਰ ਆਈ ਕਹਿੰਦੇ ਜੀ ਮਤਲਬ ਕਿ ਜੇ ਆਪਾਂ ਗੱਲ ਕਰੀਏ 96% ਦੇ ਜਵਾਬਾਂ ਨੇ ਮੰਨਿਆ ਜਿਹੜੇ 15 16 ਸਾਲ ਦੇ ਜਵਾਬਕ ਨੇ ਮਤਲਬ 8ਵੀਂ ਤੋਂ ਲੈ ਕੇ 10ਵੀਂ ਜਮਾਤ ਵਾਲੇ ਜਿਹੜੇ ਜਵਾਬਕ ਨੇ ਉਹਨਾਂ ਨੇ ਮੰਨਿਆ ਕਿ 96% ਦੀ ਸਾਡੇ ਕੋਲ ਸਮਾਰਟਫੋਨ ਹੈਗਾ ਜੀ ਉਰੇ ਨਹੀਂ ਤਾਂ ਕਰੇ ਹੈਗਾ ਉਹਨਾਂ ਚੋਂ 46% ਦੀ ਉਹ ਨੇ ਜਿਨ੍ਹਾਂ ਨੇ ਇਹ ਕਿਹਾ ਕਿ ਸਾਡੇ ਕੋਲ ਆਪਣਾ ਸਮਾਰਟਫੋਨ ਹੈ ਜਿਹੜੀ ਇਹ ਸਲਾਨਾ ਸਟੇਟਸ ਆਫ এডਿਕੇਸ਼ਨ ਦੀ ਰਿਪੋਰਟ ਆਈ ਆ 2024 ਚ ਉਹਦੇ ਵਿੱਚ ਦੱਸਿਆ ਗਿਆ ਕਿ 15 ਤੋਂ 16 ਸਾਲ ਦੀ ਉਮਰ ਦੇ ਬੱਚਿਆਂ ਦੇ ਵਿੱਚ ਜਦੋਂ ਇਹ ਟੈਸਟ ਕੀਤੇ ਗਏ ਇਹ ਜਾਣਕਾਰੀ ਲਈ ਗਈ ਤਾਂ 96.2% ਦੀ ਜਵਾਬਾਂ ਨੇ ਇਹ ਗੱਲ ਕਹੀ ਕਿ ਉਹਨਾਂ ਕੋਲ ਘਰ 'ਚ smartphone ਹੈ ਹੈ ਇਹ ਦਰ ਕੌਮੀ ਪੱਧਰ ਦੀ ਲਗਭਗ 99% ਨਾਲੋਂ ਕਿਤੇ ਵੱਧ ਹੈ ਮਤਲਬ 70% ਦੀ 80% ਦੀ ਅਸੀਂ ਕੌਮੀ ਪੱਧਰ ਨਾਲੋਂ ਵੱਧ smartphone ਵਰਤ ਰਹੇ ਸਾਡੇ ਵਿਦਿਆਰਥੀ ਇਸ ਤੋਂ گاਂਹ ਵਧੀਏ ਉਹ ਕਹਿੰਦੇ ਜੀ 46% ਤੋਂ ਕੋਲ ਆਪਣਾ smartphones ਹੋਣ ਦੀ ਵੀ ਪੁਸ਼ਟੀ ਹੋਈ ਹੈ 40% ਦੀ ਗੱਲ ਨਹੀਂ ਮਨੇ ਸਾਡੇ ਕੋਲ ਆਪਣਾ smartphones ਪੰਜਾਬ ਵਿੱਚ ਲਗਭਗ 80% ਦੀ ਸਰਵੇਖਣ ਦੇ ਵਿੱਚ ਕੰਮ ਕਰਨ ਲਈ smartphones ਦੀ ਮਦਦ ਲਈ ਜਾਂਦੀ ਹੈ ਵਿਦਿਆਰਥੀਆਂ ਚੋਂ ਜਿਨ੍ਹਾਂ ਕੋਲੇ ਫੋਨ ਹੈਗੇ ਉਹਨਾਂ ਚੋਂ 80% ਦੀ ਨੇ ਗੱਲ ਮੰਨੀ ਕਿ ਅਸੀਂ ਆਪਣੇ ਕੰਮ ਕਰ ਲਈ ਵੀ ਪੜ੍ਹਾਈ ਲਿਖਾਈ ਤੇ ਕੰਮ ਲਈ ਵੀ ਫੋਨ ਦੀ ਮਦਦ ਲੈਂਦੇ ਹਾਂ ਇਸੇ ਚੋਂ ਇਹ ਗੱਲ ਵੀ ਨਿਕਲ ਕੇ ਆਈ ਕਿ 992.5% ਵਿਦਿਆਰਥੀ ਜਿਹੇ ਨੇ ਜਿਹੜੇ ਫੋਨ ਦੇ ਮਾਹਰ ਵੀ ਨਜ਼ਰ ਆਏ ਕੋਈ ਵੀਡੀਓ ਲੱਭਣੀ ਆ ਉਹ ਵੀ ਜਾਣਦੇ ਨੇ ਉਹ ਕੋਈ ਹੋਰ ਚੀਜ਼ ਫੋਨ 'ਚ ਸੈੱਟ ਕਰਨੀ ਹੋ ਤਾਂ ਵੀ ਪਤਾ ਕੋਈ WhatsApp Instagram ਚਲਣਾ ਉਹਦਾ ਵੀ ਪਤਾ ਹੈ ਇਹ 8ਵੀਂ ਤੋਂ 10ਵੀਂ ਤੱਕ ਦੇ ਜਵਾਕਾਂ ਦੇ ਹਵਾਲੇ ਨਾਲ ਗੱਲ ਕਰ ਰਹੇ ਆ 92% ਦੀ ਜਵਾਕਾਂ ਕੋਲ ਇਹ ਸਾਰਾ ਕੁਝ ਆਉਂਦਾ ਉਹ ਇਹ ਤੋਂ ਮਾਹਰ ਨੇ ਸੋ ਇਸ ਨੇ ਇੱਕ ਹੋਰ ਪਹਿਲੂ ਵੀ ਵਾਰਿਆ ਕਿ ਇਹਦੇ ਨਾਲ ਇਸ ਫੋਨ ਦੀ ਵਰਤੋਂ ਵੱਧ ਵਰਤੋਂ ਦਾ ਅਸਰ ਹੀ ਵਿਦਿਆਰਥੀਆਂ ਦੇ ਕੰਮ ਕਰ ਤੇ ਪਿਆੜੋਂ ਦੀ ਪੜਨ ਦੀ ਪੜਾਈ ਦੀ ਸਮਰੱਥਾ ਤੇ ਵੀ ਪਿਆ ਸੋ ਇਸ ਲਈ smartphone ਵਰਤਨ ਚ ਅਸੀਂ ਮੋਰੀਆਂ ਪਰ ਆਪਣੀ ਮਾਬੂਲੀ ਪੜਨ ਚ ਅਸੀਂ ਪਛੜਦੇ ਜਾ ਰਹੇ ਆ ਇਹ ਫਿਕਰ ਵੀ ਗੌਰ ਮੰਗਦਾ ਚਲੋ ਜੀ ਗੌਰ ਤਾਂ ਪੰਜਾਬ ਦਾ ਇੱਕ ਹੋਰ ਮਸਲਾ ਬਹੁਤ ਮੰਗਦਾ ਕਹਿੰਦੇ ਜੀ ਮੰਡੀ ਬੋਰਡ ਵੱਲੋਂ ਕਿਸਾਨਾਂ ਦੇ ਲਈ ਬਣਾਏ ਗਏ ਦਫ਼ਤਰ ਕਿਸਾਨਾਂ ਦੀ ਸਹੂਲਤਾਂ ਲਈ ਬਣਾਏ ਗਏ ਆਰਾਮ ਘਰ ਐ ਮੰਡੀ ਬੋਰਡ ਦੇ ਹੋਰ ਅਦਾਰਿਆਂ ਦੀਆਂ ਇਮਾਰਤਾਂ ਸਾਰਿਆਂ ਤੇ ਕਹਿੰਦੇ ਜੀ ਪੁਲਿਸ ਦਾ ਕਬਜ਼ਾ ਵੈਸੇ ਤਾਂ ਚੰਡੀਗੜ੍ਹ ਚ ਕਿਸਾਨ ਭਵਨ ਤੇ ਜਿੰਨਾ ਲੰਮਾ ਸਮਾਂ ਪੁਲਿਸ ਤੰਤਰ ਦਾ ਕਬਜ਼ਾ ਰਿਹਾ ਪੁੱਛੋ ਨਾ ਮੁੱਖ ਮੰਤਰੀ ਸਾਹਿਬ ਦੀਆਂ ਸਿਕਿਉਰਟੀਆਂ ਦੇ ਨਾਤੇ ਸਾਰਿਆਂ ਦੀਆਂ ਵਰਦੀਆਂ ਇੱਥੇ ਕਮਰੇ ਚ ਟੰਗੀਆਂ ਹੁੰਦੀਆਂ ਸੀ ਉਹ ਤਾਂ ਕੈਪਟਨ ਨਵਿੰਦਰ ਦੇ ਸਮੇਂ ਰੈਨੋਵੇਸ਼ਨ ਜਿਹਦੇ ਕੰਮ ਤੇ ਕਿਸਾਨ ਭਵਨ ਦੇ ਕਮਰੇ ਖਾਲੀ ਕਰਾਏ ਤਾਂ ਜਾ ਕੇ ਮਸਲਾ ਹੱਲ ਹੋਇਆ ਪਰ ਪੰਜਾਬ ਚ ਮਸਲਾ ਅਜੇ ਵੀ ਖੜਾ ਹੈ ਚਰਨਜੀਤ ਭੁੱਲਰ ਹੋਰਾਂ ਦੀ ਇੱਕ ਖੋਜ ਰਿਪੋਰਟ ਜਿਹੜੀ ਦਸਤਾਵੇਜ਼ੀ ਰਿਪੋਰਟ ਹੈ ਉਹ ਕਹਿੰਦੀ ਹੈ ਕੇ ਪੰਜਾਬ ਪੁਲਿਸ ਆਰਾਮ ਕਰ ਰਹੀ ਆ ਭਾਈ ਤੰਗ ਨਾ ਕਰੋ ਤੇ ਆਰਾਮ ਕਿੱਥੇ ਕਰ ਰਹੀ ਆ ਮੰਡੀ ਬੋਰਡ ਦੇ ਕਿਸਾਨ ਘਰਾਂ ਦੇ ਵਿੱਚ ਕਿਸਾਨ ਆਰਾਮ ਕਰਾਂ ਦੇ ਵਿੱਚ ਉੱਥੇ ਆਰਾਮ ਕਰ ਰਹੀ ਆ ਤੇ ਕਰੋੜਾਂ ਅਰਬਾਂ ਦਾ ਕਿਰਾਇਆ ਬਕਾਇਆ ਖੜਾ ਬਿਲਡਿੰਗਾਂ ਵੀ ਵਰਤ ਰਹੇ ਨੇ ਇਮਾਰਤਾਂ ਵੀ ਵਰਤ ਰਹੇ ਨੇ ਹੈ ਰੈਂਟ ਕਾਣੇ ਵੀ ਵਰਤ ਰਹੇ ਨੇ ਹੈ ਐਸ ਡੀ ਐਮ ਕੀ ਤਹਿਸੀਲਦਾਰ ਕੀ ਪੁਲਿਸ ਵਾਲੇ ਕੀ ਡੀ ਐਸ ਪੀ ਕੀ ਸਾਰਾ ਥਾਣੇ ਕੀ ਸਾਰਾ ਕੁਝ ਉੱਥੋਂ ਚੱਲ ਰਿਹਾ ਕਿਰਾਇਆ ਵੀ ਨਹੀਂ ਦਿੰਦੇ ਤੇ ਹੋਰ ਤਾਂ ਹੋਰ ਕਈ ਥਾਵਾਂ ਤੇ ਤਾਂ ਪਤੰਦਰ ਪਾਣੀ ਤੇ ਬਿਜਲੀ ਦਾ ਬਿੱਲ ਵੀ ਨਹੀਂ ਵਰਦੇ ਹਾਂ ਦੱਸੋ ਕੀ ਕਰੂੰਗਾ ਜਾ ਲੋ ਪੰਜਾਬ ਮੰਡੀ ਬੋਰਡ ਦੇ ਕਿਸਾਨ ਆਰਾਮ ਘਰਾਂ ਚ ਮੁਫਤੋ ਮੁਫਤੀ ਪੁਲਿਸ ਆਰਾਮ ਫਰਮਾ ਰਹੀ ਆ ਜਿਸ ਵੱਲੋਂ ਨਾ ਕਿਰਾਇਆ ਭਰਿਆ ਜਾ ਰਿਹਾ ਤੇ ਨਾ ਹੀ ਹੈ ਕਹਿੰਦੇ ਨਜਾਇਜ਼ ਕਬਜ਼ੇ ਛੱਡੇ ਜਾ ਰਹੇ ਨੇ ਅੱਧੀ ਦਰਜਨ ਸਰਕਾਰੀ ਵਿਭਾਗ ਹਨ ਜਿਨ੍ਹਾਂ ਨੇ ਪੰਜਾਬ ਮੰਡੀ ਬੋਰਡ ਮਾਰਕੀਟ ਕਮੇਟੀ ਦੀਆਂ ਇਮਾਰਤਾਂ ਤੇ ਬਰਿਆਂ ਤੋਂ ਕਬਜ਼ਾ ਕੀਤਾ ਹੋਇਆ ਇੱਥੋਂ ਤੱਕ ਕਿ ਕਬਜ਼ਾ ਕਰਨ ਵਾਲੇ ਦਾ ਬਿਜਲੀ ਪਾਣੀ ਦਾ ਬਿੱਲ ਵੀ ਨਹੀਂ ਭਰਦੇ ਪੰਜਾਬ ਪੁਲਿਸ ਕਰੀਬ 15 ਸ਼ਹਿਰਾਂ ਵਿੱਚ ਮਾਰਕੀਟ ਕਮੇਟੀ ਅਤੇ ਮੰਡੀ ਬੋਰਡ ਦੇ ਕਿਸਾਨਾਂ ਰਾਮ ਘਰਾਂ ਤੇ ਵਿਕਾਸ ਭਵਨਾ ਚ ਕਈ ਸਾਲਾਂ ਤੋਂ ਕਬਜ਼ੇ ਹੋ ਕੇ ਬੈਠੀ ਹੈ ਜਿਨ੍ਹਾਂ ਵੱਲ ਕਰੋੜਾਂ ਰੁਪਏ ਦਾ ਬਕਾਇਆ ਕਿਰਾਇਆ ਖੜਾ ਹੈ ਖੰਨਾ ਦੇ ਕਿਸਾਨ ਆਰਾਮ ਘਰ ਵਿੱਚ ਪੁਲਿਸ ਬੈਠੀ ਹੈ ਜਿਸ ਨੂੰ ਖਾਲੀ ਕਰਾਉਣ ਵਾਸਤੇ ਪ੍ਰਕਿਰਿਆ ਸ਼ੁਰੂ ਕੀਤੀ ਗਈ ਪੁਲਿਸ 2 ਕਰੋੜ 40 ਲੱਖ ਰੁਪਇਆ ਕਿਰਾਇਆ ਤੱਕ ਨਹੀਂ ਬਕਾਇਆ ਖੜਾ ਪੁਲਿਸ ਕਨੀ ਹਾਂ ਜੀ ਇਸੇ ਤਰ੍ਹਾਂ ਕਹਿੰਦੇ ਰਾਏਕੋਟ ਦੇ ਕਿਸਾਨ ਆਰਾਮ ਘਰ ਦਾ ਪੁਲਿਸ ਕਨੀ ਲਗਭਗ 38 ਲੱਖ ਦਾ ਕਿਰਾਇਆ ਬਕਾਇਆ ਖੜਾ ਹੈ ਅਮਲੋ ਦੇ ਕਿਸਾਨ ਆਰਾਮ ਘਰ ਦਾ ਵੀ ਹਾਲ ਕਹਿੰਦੇ ਕੋਈ ਜਿਆਹੀ ਹੈ ਇੱਥੇ ਵੀ ਕਹਿੰਦੇ ਡੀਐਸਪੀ ਦਾ ਦਫਤਰ ਚੱਲ ਰਿਹਾ ਤੇ 44 ਲੱਖ ਤੋਂ ਵੱਧ ਦਾ ਕਿਰਾਇਆ ਬਕਾਇਆ ਖੜਾ ਹੈ ਬਟਾਲਾ ਦੇ ਆਰਾਮ ਘਰ ਦੇ ਵਿੱਚ ਵੀ ਕਹਿੰਦੇ ਜੀ ਪ੍ਰਤੀ ਮਹੀਨਾ 116000 ਰੁਪਏ ਦਾ ਕਿਰਾਇਆ ਪੈਂਦਾ ਜਿਹੜਾ ਭਰੇ ਨਹੀਂ ਜਾ ਰਿਹਾ ਸਰਦੂਲਗੜ੍ਹ ਦੇ ਆਰਾਮ ਘਰ 'ਚ ਡੀਐਸਪੀ ਦਾ ਕਬਜ਼ਾ ਜੋ ਕਿਰਾਇਆ ਵੀ ਨਹੀਂ ਦੇ ਉਤਾਰ ਰਿਹਾ ਮਲੋਟ ਦੇ ਆਰਾਮ ਘਰ ਦਾ ਵੀ ਇਹੀ ਹਾਲ ਹੈ ਡੀਐਸਪੀ ਉੱਥੇ ਵੀ 20 ਲੱਖ ਤੋਂ ਵੱਧ ਕਿਰਾਇਆ ਖੜਾ ਹੈ ਪਾਤਣਾ 'ਚ ਵੀ ਹੈ ਬਰਨਾਲਾ 'ਚ ਵੀ ਹੈ ਹੈ ਨਾ ਇਸੇ ਤਰ੍ਹਾਂ ਮਤਲਬ ਬੱਖੋ ਵਕ ਥਾਵਾਂ ਦੇ ਉੱਤੇ ਇਹ ਪੂਰਾ ਲੰਬਾ ਚੌੜਾ ਡਾਟਾ ਹੈ ਜਿਹੜਾ ਹਵਾਲਾ ਪੜਦਾ ਹੈ ਕਿ ਉੱਥੇ ਪਈ ਆ ਸਥਿਤੀ ਹੈ ਹੁਣ ਇਸੇ ਹਵਾਲੇ ਨਾਲ ਜਦੋਂ ਤੁਸੀਂ ਦੇਖੀਏ ਤਾਂ 15 16 ਸ਼ਹਿਰ ਅਜਿਹੇ ਨੇ ਜਿੱਥੇ ਮੰਡੀ ਬੋਰਡ ਦੇ ਨਾਂ ਦੇ ਉੱਤੇ ਕਬਜ਼ਾ ਹੈ ਤੇ ਇਹ ਇਹ ਘਾਟਾ ਨਹੀਂ ਪੈਂਦਾ ਜੀ ਨਾ ਇਥੋਂ ਬਿੱਤੀ ਘਾਟੇ ਪੂਰੇ ਕਰ ਲੋ ਜੇਕਰ ਤੁਸੀਂ ਇਹ ਜਿਹੜੀ ਤਰ੍ਹਾਂ ਲਈ ਬਣਾਏ ਨੇ ਜੇ ਉਹਨਾਂ ਨੂੰ ਨਹੀਂ ਵਰਤਣ ਨੂੰ ਦੇ ਰਹੇ ਤੇ ਆਪਣੀ ਉਹ ਪੁਲਿਸ ਨੂੰ ਵਰਤਦੇ ਨੇ ਭਾਈ ਪੁਲਿਸ ਦੇ ਲਈ ਆਪਣੇ ਟਿਕਾਣੇ ਲੱਭੋ ਤੈਨੂੰ ਉਹੀ ਕਿਰਾਏ ਤੇ ਚੜਾ ਕੇ ਕਮਾ ਲਓ ਪੈਸੇ ਫਿਰ ਘਟੋਕੜ ਮੰਡੀ ਬੋਰਡ ਤਾਂ ਮਜ਼ਬੂਤ ਹੋ ਜਾਵੇ ਜਾਂ ਫਿਰ ਜਿਨ੍ਹਾਂ ਲਈ ਬਣਾਈ ਗਈ ਹੈ ਸਹੂਲਤ ਜਿਨ੍ਹਾਂ ਦੇ ਹਵਾਲੇ ਨਾਲ ਕੰਮ ਹੋਏ ਤਾਂ ਉਹਨਾਂ ਲਈ ਉਪਲਬਧ ਹੋਵੇ ਚਲੋ ਤੇ ਦਿੱਲੀ 'ਚ ਕੁਝ ਹੋਰ ਉਪਲਬਧ ਹੋ ਗਿਆ ਕਹਿੰਦੇ ਦਿੱਲੀ ਪੁਲਿਸ ਨੇ ਦੰਪਰਿਆ ਕਿ ਅਸੀਂ ਇੱਕ ਪੰਜਾਬ ਸਰਕਾਰ ਦੀ ਸਟicker ਲੱਗੀ ਗੱਡੀ ਫੜੀ ਹੈ ਜਿਹਦੇ ਵਿੱਚੋਂ 10 ਲੱਖ ਰੁਪਈਆ ਵੀ ਮਿਲ ਗਿਆ ਦਾਰੂ ਦੀਆਂ ਬੋਤਲਾਂ ਵੀ ਮਿਲ ਗਈਆਂ ਆਮਾਦੀ ਪਾਰਟੀ ਨਾਲ ਝੰਡੀਆਂ ਝੰਡੀਆਂ ਵੀ ਮਿਲ ਗਈਆਂ ਲਓ ਜੀ ਪ੍ਰਵੇਸ਼ ਬਰਮਾ ਜਿਹੜਾ ਪੰਜਾਬੀ ਭਾਈਚਾਰੇ ਤੇ ਉਂਗਲੀ ਚੁੱਕ ਰਿਹਾ ਸੀ ਉਹ ਚੁੱਕਣਾ ਸਰਕਾਰ ਤੇ ਚਾਹੁੰਦਾ ਸੀ ਜਾਂ ਉਹਦਾ ਨਿਸ਼ਾਨਾ ਹੀ ਪੰਜਾਬੀ ਭਾਈਚਾਰਾ ਸੀ ਇਹ ਤਾਂ ਸਵਾਲ ਅਜੇ ਤੈਰੇ ਰਿਹਾ ਪਰ ਹੁਣ ਨਵੇਂ ਮਸਲੇ ਨੇ ਕੀ ਮੋੜ ਦੇ ਦਿੱਤਾ ਨਵਾਂ ਪੈਸਾ ਅਜ ਚੰਡੀਗੜ੍ਹ ਚ ਮੇਅਰ ਦੀ ਚੋਣ ਦੇ ਵਿੱਚ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਇਕੱਠੇ ਹੋੜ ਦੀ ਹਵਾ ਨਿਕਲ ਗਈ ਮੇਅਰ ਅਗਲੇ 16 ਵੋਟਾਂ ਹੁੰਦੇ ਆ ਵੀ 19 ਲੈ ਕੇ ਬਣਾ ਕੇ ਚਲੇ ਗਏ ਬੀਜੇਪੀ ਵਾਲੇ ਤੇ ਹੁਣ ਦਿੱਲੀ ਦੇ ਵਿੱਚ ਅੱਜ ਰੈਲੀਆਂ ਚ ਗਿਆ ਜਾ ਰਿਹਾ ਇਹ ਲੋ ਜੀ ਚੰਡੀਗੜ੍ਹ ਦੇ ਵਿੱਚ ਵੀ ਇਹਨਾਂ ਦਾ ਗੱਠਜੋੜ ਫੇਲ ਹੋ ਗਿਆ ਹੁਣ ਪਤਾ ਨਹੀਂ ਪਈਏ ਪੰਜਾਬ 'ਚ ਜਿਹੜੀਆਂ ਕੁਰਸੀਆਂ ਖੁੰਆਂ ਨੇ ਕਾਂਗਰਸੀਆਂ ਤੋਂ ਉਹਨਾਂ ਦੇ ਐਮਸੀ ਹੁੰਦੇ ਆ ਵੀ ਉਹਦਾ ਅਸਰ ਹੈ ਜਾਂ ਕੌਣ ਵਿਕਿਆ ਕੌਣ ਨਹੀਂ ਇਹ ਤਾਂ ਪਤਾ ਨਹੀਂ ਕਿਉਂਕਿ ਵੋਟ ਤੇ ਕਿਹੜਾ ਹਿਸਾਬ-ਕਿਤਾਬ ਲੱਗਦਾ ਪਰ ਇਧਰ ਦਿੱਲੀ ਚੋਣਾਂ 'ਚ ਦਿੱਲੀ ਦੀ ਪੁਲਿਸ ਨੇ ਵੀਡੀਓ ਜਾਰੀ ਕਰਕੇ ਪੰਜਾਬ ਸਰਕਾਰ ਦੇ ਸਟicker ਵਾਲੀ ਗੱਡੀ ਦੇ ਵਿੱਚੋਂ ਪੈਸੇ 10 ਲੱਖ ਦੇ ਕਰੀਬ ਸ਼ਰਾਬ ਆਮ ਆਦਮੀ ਪਾਰਟੀ ਦੇ ਬੈਨਰ ਮੰਨ ਦੀ ਗੱਲ ਆਖੀ ਪਰ ਨਾਲ ਹੀ ਪੰਜਾਬ ਸਰਕਾਰ ਨੇ ਇਸ ਗੱਲ ਦਾ ਖੰਡਨ ਕਰਤਾ ਪੰਜਾਬ ਦੇ ਟ੍ਰਾਂਸਪੋਰਟ ਵਿਭਾਗ ਨੇ ਇਸ ਨੂੰ ਸਰੇ ਤੋਂ ਖਰਚ ਕਰਤਾ ਕਿ ਬਿਲਕੁਲ ਝੂਠ ਹੈ ਪੰਜਾਬ ਸਰਕਾਰ ਦੇ ਟਰਾਂਸਪੋਰਟ ਵਿਭਾਗ ਨੇ ਇੱਕ ਅਧਿਕਾਰਤ ਬਿਆਨ ਜਾਰੀ ਕੀਤਾ ਉਹਨਾਂ ਨੇ ਕਿਹਾ ਕਿ ਦਿੱਲੀ ਚ ਫੜੀ ਗਈ ਗੱਡੀ ਦਾ ਨੰਬਰ ਪੀਬੀ 35ਏਈ 1342 ਹੈ ਜਿਹਦੇ ਵਿੱਚੋਂ ਕਿਹਾ ਜਾ ਰਿਹਾ ਹੈ ਕਿ ਗੈਰ ਕਾਨੂੰਨੀ ਸ਼ਰਾਬ ਤੇ ਨਕਦੀ ਫੜੀ ਗਈ ਹੈ ਉਹਨਾਂ ਨੇ ਮੀਡੀਆ ਰਿਪੋਰਟਾਂ ਦੇ ਦਾਅਵੇ ਦੇ ਉਲਟ ਪੰਜਾਬ ਸਰਕਾਰ ਨੇ ਕਿਹਾ ਕਿ ਇਹ ਸਾਡੀ ਗੱਡੀ ਨਹੀਂ ਹੈ ਪੰਜਾਬ ਸਰਕਾਰ ਦਾ ਸਟਿੱਕਰ ਨਹੀਂ ਹੈ ਇਹ ਇਹ ਝੂਠ ਕਿਹਾ ਜਾ ਰਿਹਾ ਉਹ ਕਹਿੰਦੇ ਅਧਿਕਾਰਤ ਰਿਕਾਰਡ ਅਨੁਸਾਰ ਇਹ ਗੱਡੀ ਮੇਜਰ ਅਨੁਭਵ ਸ਼ਿਪੂਰੀ ਦੇ ਨਾਮ ਤੇ ਰਜਿਸਟਰਡ ਹੈ ਜੋ 3 ਸਾਲ ਪਹਿਲਾਂ ਆਰਮੀ ਡੈਂਟਲ ਕਾਲਜ ਪਠਾਨਕੋਟ ਤੇ ਤਾਇਨਾਤ ਸੀਗੇ ਤੇ ਅਸਲ ਦੇ ਵਿੱਚ ਉਹ ਮਹਾਰਾਸ਼ਟਰ ਦੇ ਰਹਿਣ ਵਾਲੇ ਨੇ ਤੇ ਕਹਿੰਦੇ ਇਹ ਜਿਹੜੇ ਨੰਬਰ ਦਰਜ ਹੈ ਇਸ ਗੱਡੀ ਦੇ ਉੱਤੇ ਇਹਦਾ ਮਾਡਲ ਇਕੋਸਪੋਰਟ 2018 ਦਾ ਪਰ ਜਿਹੜੀ ਗੱਡੀ ਦਿੱਲੀ ਪੁਲਿਸ ਨੇ ਬਰਾਮਦ ਕੀਤੀ ਹੈ ਉਹ ਹੁੰਡਈ ਕ੍ਰੇਟਾ ਸੀਰੀਜ਼ ਦੀ ਹੈ ਸੋ ਇਹਨਾਂ ਨੇ ਤਾਂ ਇਹ ਸਵਾਲੇ ਨਾਲ ਉਸ ਨੂੰ ਖਾਰਜ ਕਰਤਾ ਪਰ ਦਿੱਲੀ ਪੁਲਿਸ ਨੇ ਵੀਡੀਓ ਬਣਾ ਕੇ ਜਾਰੀ ਕਰਕੇ ਦਾਵਾ ਕਰਤਾ ਕਿ ਪੰਜਾਬ ਸਰਕਾਰ ਵਾਲੀ ਗੱਡੀ ਅਸੀਂ ਫੜ ਲਈ ਤੇ ਹੁਣ ਇਹ ਦਾਅਵੇ ਖਾਰਜ ਕਰੀ ਜਾਣ ਅਗਲੇ ਨੇ 5 ਤਰੀਕ ਤੱਕ ਇਸ ਨੂੰ ਬਣਾ ਲੈਣਾ ਪਰ ਨਤੀਜੇ ਦੱਸਣਗੇ ਕਿ ਕਿਦੇ ਹੱਕ ਚ ਜਾਂਦੀ ਹੈ ਦਿੱਲੀ ਕਿਦੇ ਨਹੀਂ ਜਸਵੰਤ ਸਿੰਘ ਖਲੜਾ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਦੇ ਆ ਲਾਪਤਾ ਲਾਸ਼ਾਂ ਦੀ ਭਾਲ ਕਰਦੇ ਆ ਜਿਹੜੇ ਝੂਠੇ ਪੁਲਿਸ ਮੁਕਾਬਲਿਆਂ ਚ ਕੋ-ਕੋ ਕੇ ਪੰਜਾਬ ਦੀ ਜਵਾਨੀ ਨੂੰ ਮਾਰਿਆ ਗਿਆ ਤੇ ਫਿਰ ਵੱਖੋ-ਵੱਖ ਸਿਵਿਆਂ ਚ ਲਾ ਕੇ ਸਾੜਿਆ ਗਿਆ ਲਿਜਾ ਕੇ ਉਹਨਾਂ ਲਾਸ਼ਾਂ ਦੀ ਨਿਸ਼ਾਨਦੇਹੀ ਕਰਦੇ ਆ ਖੁਦ ਜਸਵੰਤ ਖਾਲੜਾ ਕਲਾਸ਼ ਬਦਲ ਗਏ ਉਹਨਾਂ ਦੀ ਇਨਸਾਫ ਦੀ ਲੜਾਈ ਚੱਲੀ ਚਲੋ ਕੁਝ ਪੁਲਿਸ ਵਾਲਿਆਂ ਨੂੰ ਸਜ਼ਾ ਵੀ ਹੋਈ ਪਰ ਸਥਿਤੀ ਕੀ ਹੈ ਇਹਦਾ ਹੁੰਦਾ ਜੇ ਇਸੇ ਗੱਲ ਤੋਂ ਲੱਗ ਜਾਂਦਾ ਕਿ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਤੇ ਤੱਥਾਂ ਦੇ ਆਧਾਰ ਤੇ ਅਦਾਲਤੀ ਪ੍ਰਕਿਰਿਆ ਦੇ ਆਧਾਰ ਤੇ ਪੰਜਾਬ 95 ਫਿਲਮ ਬਣੀ ਜਿਹਦੇ ਵਿੱਚ ਦਲਜੀਤ ਦਸਾਂਝ ਨੇ ਅਹਿਮ ਰੋਲ ਨਿਭਾਇਆ ਪਰ ਉਹ ਫਿਲਮ ਪਹਿਲਾਂ ਤਾਂ ਕਹਿੰਦੇ ਜੀ ਭਾਰਤ ਚ ਨਹੀਂ ਰਿਲੀਜ਼ ਹੋ ਸਕਦੀ ਫਿਰ ਕਹਿੰਦੇ ਜੀ ਵਿਦੇਸ਼ ਚ ਵੀ ਨਹੀਂ ਹੋਊਗੀ ਉਹ ਫਿਲਮ ਰਿਲੀਜ਼ ਨਹੀਂ ਹੋ ਰਹੀ ਪਰ ਦੂਸਰੇ ਪਾਸੇ ਇੱਕ ਇਸ ਸਬਦੇ ਦਰਮਿਆਨ ਇੱਕ ਸੁਖਾਮੀ ਖਬਰ ਹੀ ਨਿਕਲ ਕੇ ਆਈ ਕਿ ਅਮਰੀਕਾ ਦੇ ਵਿੱਚ ਜਸਵੰਤ ਸਿੰਘ ਖੱਲੜਾ ਦੇ ਨਾਮ ਦੇ ਉੱਤੇ ਸਰਕਾਰੀ ਸਕੂਲ ਦਾ ਨਾਮ ਰੱਖਿਆ ਗਿਆ ਵੈਸੇ ਅਮਰੀਕਾ ਦੇ ਵਿੱਚ ਜਸਵੰਤ ਸਿੰਘ ਖੱਲੜਾ ਦੇ ਨਾਮ ਤੇ ਪਹਿਲਾਂ ਪਾਰਕ ਵੀ ਹੈਗਾ ਉਸੇ ਖੇਤਰ ਦੇ ਵਿੱਚ ਪਰ ਬਕਾਇਦਾ ਤੌਰ ਤੇ ਟਰਸਟੀਆਂ ਦੇ ਜਾਂ ਉਹਦੀ ਕਮੇਟੀ ਦੇ ਮੈਂਬਰਾਂ ਦੇ ਹੈਨਾ 6 7 ਮੈਂਬਰਾਂ ਚੋਂ 6 ਦਾ ਸਿੱਧਾ ਸਮਰਥਨ ਇਸ ਗੱਲ ਸੀਗਾ ਕਿ ਬਿਲਕੁਲ ਤੇ ਸਤਵੇਂ ਮੈਂਬਰ ਨੇ ਕਿਸੇ ਵੀ ਪਾਸੇ ਵੋਟ ਪਾਉਣਨ ਕਰ ਕੀਤਾ ਇੰਜ 6 ਮੈਂਬਰ ਇੱਕ ਪਾਸੇ ਹੋਣ ਨਾਲ ਇਹ ਤੈਅ ਹੋਇਆ ਕਿ ਹਾਂ ਅਮਰੀਕਾ ਦੇ ਇਸ ਸਰਕਾਰੀ ਸਕੂਲ ਦਾ ਨਾਮ ਜਸਵੰਤ ਸਿੰਘ ਖਲੜਾ ਦੇ ਨਾਮ ਤੇ ਹੋਵੇਗਾ ਜੀ ਹਾਂ ਕੈਲੀਫੋਰਨੀਆ ਦੇ ਟ੍ਰੈਸਨੋ ਦੇ ਵਿੱਚ ਨਵੇਂ ਬਣ ਰਹੇ ਸਰਕਾਰੀ ਐਲੀਮੈਂਟਰੀ ਸਕੂਲ ਦਾ ਨਾਮ ਹੁਣ ਮਨੁੱਖੀ ਅਧਿਕਾਰਾਂ ਦੇ ਪ੍ਰਮੁੱਖ ਪਹਿਰੇਦਾਰ ਰਹੇ ਜਸਵੰਤ ਸਿੰਘ ਖਲੜਾ ਦੇ ਨਾਮ ਦੇ ਉੱਤੇ ਰੱਖਿਆ ਜਾ ਰਿਹਾ ਇਹ ਫੈਸਲਾ ਲੰਘੇ ਦਿਨਿਓ ਹੋਇਆ ਉੱਥੇ ਫਰੈਸਨੋ ਦੇ ਸੈਂਟਰ ਦੇ ਵਿੱਚ ਯੂਨਾਈਟਿਡ ਸਕੂਲ ਜਿਹੜਾ ਡਿਸਟ੍ਰਿਕਟ ਹੈਗੇ ਨੇ ਉਹਨਾਂ ਦੀ ਬੈਠਕ ਹੁੰਦੀ ਹੈ ਮੈਂਬਰਾਂ ਦੀ ਬੈਠਕ ਹੁੰਦੀ ਹੈ ਜਿਹਦੇ ਵਿੱਚ ਇਹ ਇਹ ਮੰਨਿਆ ਜਾ ਰਿਹਾ ਕਿ ਅਮਰੀਕਾ ਦੇ ਵਿੱਚ ਇਹ ਪਹਿਲਾ ਜਿਆ ਸਕੂਲ ਹੋਊਗਾ ਜਿਹੜਾ ਜਸਵੰਤ ਸਿੰਘ ਖਲੜਾ ਦੇ ਨਾਮ ਤੇ ਹੋਏਗਾ ਜਾਂ ਕਿਸੇ ਸਿੱਖ ਹਾਂ ਮਤਲਬ ਸ਼ਖਸੀਅਤ ਦੇ ਨਾਮ ਤੇ ਹੋਏਗਾ ਸੋ ਇਸ ਨੂੰ ਬੜੇ ਤੌਰ ਦੇ ਉੱਤੇ ਚੰਗਾ ਪ੍ਰਚਾਰਿਆ ਜਾ ਰਿਹਾ ਹੈ ਉੱਥੋਂ ਦੇ ਜਿਹੜੇ ਮਤਲਬ ਮੰਗਲਵਾਰ ਸੀਗਾ ਲੰਘਿਆ ਮੰਗਲਵਾਰ ਉੱਥੋਂ ਦੇ ਸਮੇਂ ਅਨੁਸਾਰ ਉਸ ਸਮੇਂ ਸ਼ਾਮ ਨੂੰ ਉੱਥੇ ਸੀਓਜੀਡੀ ਦੇ ਮੈਂਬਰਾਂ ਦੀ ਮੀਟਿੰਗ ਹੁੰਦੀ ਹੈ ਇਸ ਮੀਟਿੰਗ ਦੇ ਕੁੱਲ 7 ਮੈਂਬਰ ਨੇ ਜਿਨ੍ਹਾਂ ਚੋਂ 6 ਮੈਂਬਰਾਂ ਨੇ ਸਕੂਲ ਦਾ ਨਾਮ ਖੜਾੜਾ ਸਾਹਿਬ ਦੇ ਨਾਮ ਤੇ ਰੱਖਣਾ ਤੈਅ ਕੀਤਾ ਇੱਕ ਨੇ ਕਿਸੇ ਵੀ ਪਾਸੇ ਵੋਟ ਪਾਉਣਨ ਕਰ ਕੀਤਾ ਤੇ ਇੰਜ ਇਹ ਤੈਅ ਹੋਇਆ ਸੈਂਟਰਲ ਯੂनाइटेड ਸਕੂਲ ਬੋਰਡ ਦੇ ਚੇਅਰਮੈਨ ਨੇ ਨਨਦੀਪ ਸਿੰਘ ਚੰਦ ਉਹਨਾਂ ਨੇ ਕਿਹਾ ਕਿ ਇਹ ਸਾਨੂੰ ਲੱਗ ਰਿਹਾ ਉਹਨਾਂ ਨੇ ਦਾਅਵਾ ਕੀਤਾ ਕਿ ਸਾਨੂੰ ਲੱਗ ਰਿਹਾ ਕਿ ਅਜਿਹਾ ਪਹਿਲੀ ਵਾਰ ਹੋਏਗਾ ਕਿ ਅਮਰੀਕਾ 'ਚ ਕਿਸੇ ਸਰਕਾਰੀ ਸਕੂਲ ਦਾ ਨਾਮ ਕਿਸੇ ਸਿੱਖ ਸ਼ਖਸੀਅਤ ਦੇ ਨਾਮ ਤੇ ਹੋਵੇਗਾ ਸੋ ਇਹ ਕਹਿੰਦੇ ਮਾਨਣ ਵਾਲੀ ਗੱਲ ਹੈ ਸਤੰਬਰ ਮਹੀਨੇ ਚ ਸਕੂਲ ਬਣ ਕੇ ਤਿਆਰ ਹੋ ਜਾਏਗਾ ਜਨਦੀਪ ਦਾ ਕਹਿਣਾ ਕਿ ਜਿਹੜਾ ਉਹਦਾ ਬਿਲਡਿੰਗ ਬਣਾਉਣ ਦਾ ਕੰਮ ਹੈ ਉਹ ਸ਼ੁਰੂ ਹੋ ਗਿਆ ਹੈ 225 ਜਿਹੜਾ ਉਦਘਾਟਨ ਕੀਤਾ ਜਾਊਗਾ ਤੋਂ ਸਥਾਨਕ ਲੋਕ ਕਹਿੰਦੇ ਪਹਿਲਾਂ ਤੋਂ ਜਾਣੂ ਨੇ ਕਿਉਂਕਿ ਉਹਨਾਂ ਦੇ ਨਾਂ ਦੇ ਉੱਤੇ ਇੱਥੇ ਪਾਰਕ ਬਣਿਆ ਹੋਇਆ ਸੋ ਇਸ ਲਈ ਸਾਰੇ ਭਾਈਚਾਰੇ ਪੱਖ-ਵੱਖ ਵਰਗ ਜਿਹੜੇ ਇੱਥੇ ਵੱਸਦੇ ਇਸ ਖੇਤਰ ਦੇ ਵਿੱਚ ਉਹ ਖਲੜਾ ਹੋਰਾਂ ਦੇ ਜੀਵਨ ਦੀ ਕਾਲਣਾ ਤੋਂ ਵਾਕਿਫ ਨੇ ਇਸ ਲਈ ਕਹਿੰਦੇ ਉਹਨਾਂ ਦਾ ਵੀ ਸਾਨੂੰ ਸਮਰਥਨ ਹਾਸਲ ਹੋ ਰਿਹਾ ਸੋ ਜਦੋਂ ਇਹ ਖਬਰ ਇੱਧਰ ਪਹੁੰਚਦੀ ਆ ਤਾਂ ਜਸਵੰਤ ਸਿੰਘ ਖਾਲੜਾ ਉਹਨਾਂ ਦੀ ਤਰਨ ਪਤਨੀ ਪਰਮਜੀਤ ਕੌਰ ਖਾਲੜਾ ਨੇ ਵੀ ਇਸ ਗੱਲ ਦਾ ਸਵਾਗਤ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਹ ਥੋੜੇ ਜਿਹਾ ਸਕੂਨ ਦੇਣ ਵਾਲੇ ਪਲ ਨੇ ਰਾਹਤ ਦੇਣ ਵਾਲੇ ਪਲ ਨੇ ਕਿ ਇੰਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਸੋ ਪਰ ਅਫਸੋਸ ਸਾਰੀਆਂ ਤਰ੍ਹਾਂ ਦੀ ਇੱਛਾ ਹੈ ਕਿ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਤੇ ਬਣੀ ਫਿਲਮ ਵੀ ਹੁਣ ਰਿਲੀਜ਼ ਹੋਣੀ ਚਾਹੀਦੀ ਹੈ ਸੋ ਇੱਕ ਪਾਸੇ ਐਮਰਜੈਂਸੀ ਵਰਗੀਆਂ ਫਿਲਮਾਂ ਨੂੰ ਜਦੋਂ ਜਹਿਦ ਕਰਾ ਕੇ ਰੀਲੀਜ਼ ਵੀ ਕਰਾਇਆ ਜਾ ਰਿਹਾ ਲਵਾਇਆ ਵੀ ਜਾ ਰਿਹਾ ਉਹਦੇ ਲਈ ਕੀ ਕੁਛ ਹੁੰਦਾ ਤੇ ਇੱਕ ਜਿਹੜੀ ਸਚਾਈ ਦੇ ਆਧਾਰ ਤੇ ਤੱਥ ਦੇ ਆਧਾਰ ਤੇ ਕਾਨੂੰਨੀ ਪ੍ਰਕਿਰਿਆ ਦੇ ਆਧਾਰ ਤੇ ਉੱਤੇ ਵੀ ਮੈਂ ਫਿਲਮ ਦੱਸਦਾ ਵੀ ਜੀ ਤੌਰ ਦੇ ਉੱਤੇ ਵੀ ਮੈਂ ਮਜ਼ਬੂਤ ਹੈ ਉਸ ਫਿਲਮ ਨੂੰ ਚਲਾਉਣ ਤੋਂ ਰੋਕਿਆ ਜਾ ਰਿਹਾ ਸੋ ਇਹ ਵੀ ਮੁੱਦਾ ਇੱਕ ਵਾਰ ਫੇਰ ਇਸ ਸਕੂਲ ਦੀ ਖਬਰਾਂ ਦੇ ਨਾਲ ਦੁਬਾਰਾ ਚਰਚਾ ਚਾਹੀਏ ਇਸ ਲਈ ਅਸੀਂ ਇਹ ਸਾਰੇ ਪਹਿਲੂ ਲੈ ਕੇ ਹਾਜ਼ਰ ਸੀ ਬਹੁਤ-ਬਹੁਤ ਸ਼ੁਕਰੀਆ ਤੁਸੀਂ ਵੇਖਦੇ ਰਹੋ ਦਾ ਟੀਵੀ ਐਨ ਆਰ ਆਈ ਧੰਨਵਾਦ